ਅੱਜ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ Khanna ਦੇ ਵਿੱਚ ਆਏ ਹਾਂ। ਪਹਿਲੀ ਢੇਰੀ ਅੱਜ ਆਈ ਹੈ ਔਰ ਮੰਡੀਆਂ ਦੇ ਪ੍ਰਬੰਧਾਂ ਦਾ ਜਿਹੜਾ ਜਾਇਜ਼ਾ ਉਹ ਆਲਰੇਡੀ punjab ਸਰਕਾਰ ਵੱਲੋਂ ਪਹਿਲਾਂ ਹੀ ਕਰ ਦਿੱਤਾ ਗਿਆ ਸੀਗਾ, ਪਰ ਅੱਜ ਮੈਂ ਖੁਦ ਦੇਖਣ ਆਇਆ। ਥੋੜਾ ਜਿਹਾ ਕਣਕ ਲੇਟ ਹੈ ਇਸ ਵਾਰ ਤੇ ਝਾੜ ਵੀ ਮੈਨੂੰ ਪਤਾ ਲੱਗਿਆ ਥੋੜਾ ਘੱਟ ਗਿਆ। ਉਹ ਤਾਂ ਚਲੋ ਕੁਦਰਤ, ਮੌਸਮ, ਕਦੇ ਗਰਮੀ ਆ ਗਈ ਪਹਿਲਾਂ, ਕਦੇ ਗਰਮੀ ਲੇਟ ਆ ਗਈ, ਉਹਦੇ ਨਾਲ ਹੋ ਜਾਂਦਾ। ਸੋ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਪੀਣ ਵਾਲੇ ਪਾਣੀ ਦੀ, ਬਾਥਰੂਮ ਦੀ, ਲੇਬਰ ਨੂੰ ਬੈਠਣ ਦੀ ਜਗ੍ਹਾ। ਤੇ ਟੋਟਲ ਬਾਈ ਸੌ ਬਾਹਠ ਮੰਡੀਆਂ ਨੇ punjab 'ਚ, ਅਠਾਰਾਂ ਸੌ ਬਾਹਠ ਪੱਕੀਆਂ ਨੇ, ਚਾਰ ਸੌ ਮੰਡੀਆਂ ਜਿਹੜੀਆਂ ਨੇ ਉਹ ਟੈਂਪਰੇਰੀ ਨੇ। ਕਰੋਨਾ ਵੇਲੇ ਉਹ ਬਣਾਈਆਂ ਸੀ, ਅਸੀਂ ਉਹਨਾਂ ਨੂੰ ਉਹਦੀ ਕੰਟੀਨਿਊ ਕਰਨੀ ਤਾਂ ਕਿ ਦਿੱਕਤ ਨਾ ਆਵੇ ਦੂਰ ਜਾਣ ਦੀ। ਇੱਕ ਸੌ ਪੈਂਤੀ ਲੱਖ ਮੀਟ੍ਰਿਕ ਟਨ ਜਿਹੜੀ ਕਣਕ ਹੈ ਉਹ ਆਉਣ ਦੀ ਉਮੀਦ ਹੈ, ਜਿਸ ਚੋਂ ਨੌ ਤੋਂ ਸਾਢੇ ਨੌ ਲੱਖ ਇਕੱਲੇ Khanna ਜ਼ਿਲ੍ਹੇ ਦੇ ਚ ਆਊ ਇੱਕ ਸੌ ਪੈਂਤੀ ਚੋਂ। ਸੋ ਆਫੀਸਰਸ ਨੂੰ ਸਖਤ ਹਦਾਇਤਾਂ ਨੇ ਕਿ ਭੁਗਤਾਨ ਦੇ ਵਿੱਚ, ਪੇਮੈਂਟ ਦੇ ਵਿੱਚ ਬਾਰਦਾਨੇ ਦੀ ਕਮੀ ਜਾਂ ਟਰਾਂਸਪੋਰਟਰ ਜਾਂ ਲੇਬਰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਅਸੀਂ ਅੰਨ ਦਾਤਾ ਕਹਿੰਦੇ ਆ ਤਾਂ ਉਹਦੇ ਨਾਲ ਦਾਤਾ ਵਾਲਾ ਵਿਹਾਰ ਵੀ ਹੋਣਾ ਚਾਹੀਦਾ, ਉਹ ਰੁਲੇ ਨਾ। ਬਹੁਤ ਵਾਰੀ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਨੇ ਅੰਨਦਾਤੇ ਨੂੰ ਰੋਲਿਆ। ਸਾਡੀਆਂ ਦੀਵਾਲੀਆਂ, ਸਾਡੇ ਦੁਸਹਿਰੇ ਮੰਡੀਆਂ 'ਚ ਹੀ ਲੰਘਦੇ ਰਹੇ, ਕਿਉਂਕਿ ਉਹ ਸ਼ਾਇਦ ਜਾਂ ਤਾਂ ਗਰਾਊਂਡ ਰਿਐਲਿਟੀਆਂ ਤੋਂ ਦੂਰ ਸੀਗੇ ਜਾਂ ਫਿਰ ਜਾਣਬੁੱਝ ਕੇ ਨਹੀਂ ਕਰਨਾ ਚਾਹੁੰਦੇ ਸੀ। ਸੋ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ, ਇੱਕ ਇੱਕ ਦਾਣਾ ਕਣਕ ਦਾ ਚੁੱਕਿਆ ਜਾਊਗਾ। ਔਰ ਮੈਨੂੰ ਇਹ ਪਤਾ ਲੱਗਿਆ ਕਿ ਐਮਐਸਪੀ ਤੋਂ ਪੰਜ ਰੁਪਏ ਉੱਪਰ ਖਰੀਦੀ ਜਾ ਰਹੀ ਹੈ ਪ੍ਰਾਈਵੇਟ ਜਿਹੜੇ ਆੜ੍ਹਤੀਏ ਨੇ, ਕਿਉਂਕਿ ਇਸ ਵਾਰ ਯੂਕਰੇਨ ਦੇ ਵਿੱਚ ਕਾਫੀ ਮੰਗ ਹੋ ਗਈ, ਅਨਾਜ ਦੀ ਕਮੀ ਹੋ ਗਈ ਉੱਥੇ। ਸੋ ਅਸੀਂ ਚਾਹੁੰਦੇ ਹਾਂ ਕਿ ਐਮਐਸਪੀ ਤੋਂ ਉੱਪਰ ਵੀ ਜੇ ਕੋਈ ਖਰੀਦਦੇ ਆ, ਐਪਰੀਸ਼ੀਏਟ ਕਰਾਂਗੇ ਉਹਨਾਂ ਨੂੰ, ਅਵਾਰਡ ਵੀ ਦੇਵਾਂਗੇ ਤਾਂ ਔਰ ਚੌਵੀ ਘੰਟੇ ਜਾਂ ਅੜਤਾਲੀ ਘੰਟੇ ਦੇ ਵਿੱਚ ਵਿੱਚ ਉਹਨਾਂ ਦੀ ਪੇਮੈਂਟ ਹੋ ਜਾਊਗੀ।
ਬਿਲਕੁਲ, ਸਾਰੀਆਂ ਮੰਡੀਆਂ ਜਿਹੜੀਆਂ ਬਾਈ ਸੌ ਬਾਹਠ ਮੰਡੀਆਂ ਨੇ, ਸਾਰੀਆਂ ਮੰਡੀਆਂ ਦਾ ਅਸੀਂ ਮੋਨੀਟਰਿੰਗ ਕਰ ਰਹੇ ਹਾਂ, ਹਰ ਰੋਜ਼ ਰਿਪੋਰਟਾਂ ਲੈ ਰਹੇ ਹਾਂ। ਅੱਜ ਕਿੰਨੀ ਆਈ ਹੈ, ਅੱਜ ਕਿੰਨੀ ਲਿਫਟਿੰਗ ਹੋਈ ਹੈ। ਕਈ ਵਾਰੀ ਪੀਕ ਹੁੰਦੀ ਹੈ ਤਾਂ ਲਿਫਟਿੰਗ ਜਿਹੜੀ ਹੈ, ਟਰੱਕ ਘਟ ਜਾਂਦੇ ਨੇ, ਟਰਾਂਸਪੋਰਟੇਸ਼ਨ ਘਟ ਜਾਂਦੀ ਹੈ। ਉਹਦੇ ਅਲਟਰਨੇਟਿਵ ਵੀ ਅਸੀਂ ਲੱਭੇ ਹੋਏ ਨੇ ਤਾਂ ਕਿ ਮੰਡੀਆਂ ਓਵਰਫਲੋ ਨਾ ਹੋਣ। ਸੋ ਇਸ ਕਰਕੇ ਮੈਂ ਤੁਹਾਨੂੰ ਤੁਹਾਨੂੰ ਇਹ ਕਹਿਣ ਆਇਆ ਸੀ ਕਿ ਅੱਜ ਖੰਨੇ, ਕਿਉਂਕਿ ਸਿੰਬੋਲਿਕਲੀ Khanna ਜਿਹੜਾ ਹੈ ਹੈ ਜੀ ਨਹੀਂ, ਇਹਦੇ ਲਈ ਦੇਖੋ, ਬਾਹਰਲੇ ਸੂਬਿਆਂ ਤੋਂ ਪਹਿਲਾਂ ਆਉਣ ਨਹੀਂ ਦੇਣੀ ਅਸੀਂ ਇੱਥੇ। ਉੱਥੇ ਕੀ ਐਮਐਸਪੀ ਹੈ ਨਹੀਂ, ਚਾਹੇ ਬਿਹਾਰ ਹੈ, ਚਾਹੇ ਯੂਪੀ ਹੈ, ਚਾਹੇ ਬਹੁਤ ਸਾਰੇ ਸੂਬਿਆਂ ਤੋਂ ਆਉਂਦੀ ਸੀ ਪਹਿਲਾਂ। ਅਸੀਂ ਪੁਲਿਸ ਨੂੰ ਸਖਤ ਨਿਰਦੇਸ਼ ਦਿੱਤੇ ਨੇ।
ਸਵਾਲ ਇਹ ਹੈ ਜੀ ਕਿ ਬਾਹਰਲੇ ਖਰੀਦ ਸਕਦੇ ਕਿ ਨਹੀਂ ਖਰੀਦ ਸਕਦੇ?
ਦੇਖੋ ਜੀ, ਜੇ ਸਾਡੀ ਤਾਂ ਚਾਹੇ ਤੁਸੀਂ ਜੇ ਐਮਐਸਪੀ ਤੋਂ ਉੱਪਰ ਖਰੀਦਦੇ ਹੋ, ਜਿਹੜਾ ਮਰਜ਼ੀ ਖਰੀਦ ਲਓ, ਸਾਨੂੰ ਕੀ ਪ੍ਰੋਬਲਮ ਹੈ? ਮੰਡੀ ਸਾਡੀ ਹੈ, ਮੰਡੀ ਦਾ ਟੈਕਸ ਜਿਹੜਾ ਹੈ ਉਹ ਮੰਡੀਕਰਨ ਬੋਰਡ ਕੋਲੇ ਜਾ ਰਿਹਾ। ਸੋ ਮੈਂ ਜਿਸ ਜਿਸ ਵੇਲੇ
ਜਿਹੜੇ ਲੋਕ ਜਿਹੜੇ ਬਾਹਰ ਦੇ ਵਪਾਰੀ ਤੇ ਆਪਣੇ ਮਿੱਲਾਂ ਵਾਲੇ ਡਾਇਰੈਕਟ ਕਿਸਾਨਾਂ ਕੋਲ ਖਰੀਦ ਰਹੇ ਨੇ ਮੰਡੀ ਤੋਂ ਬਾਹਰ,
ਖਰੀਦ ਸਕਦੇ ਨਹੀਂ, ਇਹ ਕਿਹੜੀ ਗੱਲ ਹੈ? ਸਾਨੂੰ ਟੈਕਸ ਸਾਨੂੰ ਟੈਕਸ ਦੇਣ, ਸਾਡੀ ਨਿਰਧਾਰਤ ਮੰਡੀ ਚੋਂ ਖਰੀਦਣ ਔਰ ਐਮਐਸਪੀ ਤੋਂ ਉੱਪਰ ਖਰੀਦਣ ਤਾਂ ਕਿਸਾਨ ਖੁਸ਼ ਹੋ ਜਾਊਗਾ।
ਟੈਕਸ ਮਿਲੇਗੇ ਬਾਹਰ ਵਰਗੀ ਕਿਉਂ ਖਰੀਦਣਗੇ?
ਉਹ ਸਾਰਾ ਕੁਝ ਅਸੀਂ ਆਨਲਾਈਨ ਕਰਾਂਗੇ, ਸਭ ਕੁਝ ਜੋ ਵੀ ਉਹਨਾਂ ਨੂੰ।
ਮਾਨ ਸਾਹਿਬ, ਜਿਹੜੇ ਟਰੱਕ ਖਰੀਦ ਲੈਣਗੇ ਉਹ ਟੈਕਸ ਤੋਂ ਲੈਣਗੇ?
ਸਰ, ਇੱਥੇ ਇੱਥੇ ਟੈਕਸ ਤਾਂ ਮੰਡੀ ਦਾ ਲੱਗੂ ਨਾ, ਉਹਦਾ ਸਾਰਾ ਅਸੀਂ ਪ੍ਰਪੇਅਰ ਕਰਾਂਗੇ।
ਨਹੀਂ, ਉਹਨੂੰ ਪਤਾ ਹੀ ਲੱਗਣਾ ਤੁਹਾਨੂੰ।
ਤੁਸੀਂ ਸਾਡੇ ਤੇ ਛੱਡ ਦਿਓ ਇਹ ਗੱਲ, ਲਾਲ ਸਾਹਿਬ, ਤੁਸੀਂ ਸਾਡੇ ਤੇ ਛੱਡ ਦਿਓ, ਸਾਨੂੰ ਸਭ ਕੁਝ ਆਉਂਦਾ ਹੈ, ਸਾਨੂੰ ਸਭ ਕੁਝ ਆਉਂਦਾ ਹੈ।
ਸੀਐਮ ਸਾਹਿਬ, ਇੱਕ ਕਮਿਸ਼ਨ ਦਾ ਬੜਾ ਚੱਕਰ ਸੀ ਉਰੇ, ਬਹੁਤ ਰੌਲਾ ਪਿਆ ਮੰਡੀ ਦੇ ਵਿੱਚ ਕਿ ਕਮਿਸ਼ਨ ਲਿੱਤੀ ਜਾਂਦੀ ਹੈ ਪਰ ਬੋਰੀ ਲੇਬਰ ਵਾਲਿਆਂ ਕੋਲੋਂ ਵੀ।
ਉਹ ਉਹ ਪੁਰਾਣੀਆਂ ਗੱਲਾਂ ਹੋ ਗਈਆਂ, ਹੁਣ ਨਵਾਂ ਜ਼ਮਾਨਾ ਆ ਗਿਆ।
ਮਾਨ ਸਾਹਿਬ।